ਮਾ ਹਰਪਾਲ ਸਿੰਘ ਸਾਹਿਬ ਕਾ ਸਰਪੰਚ ਪਿੰਡ ਜੋਗਰ ਦੇ ਬਾਬਤ ਕਾ ਇੱਕ ਬਹੁਤ ਹੀ ਪਿੰਡ ਜੋਗਰ ਵਿੱਚ ਦੁੱਖदाई ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਹਰਜਨ ਲੜਕਾ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰ ਪਾਲ ਜੋ ਗੁਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਸਤ ਪੰਡ ਪਸੀ ਨਾਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਸਮਝੋਲਨ ਵਿਗੜ ਗਿਆ ਜਿਹਦੇ ਨਾਲ ਸਫਰ ਦੇ ਨਾਲ ਵੱਜ ਕੇ ਉਸਦੇ ਬੱਚੇ ਦੀ ਮੌਤ ਹੋ ਗਈ ਹੈ ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ ਉਹਦਾ ਪਿਓ ਮਜ਼ਦੂਰੀ ਕਰਦਾ ਸੀ ਔਰ ਆਪ ਵੀ ਇਹ ਮਜ਼ਦੂਰੀ ਕਰਦਾ ਅੱਜ ਇਸ ਦਾ ਜਨਮ ਲੈਣੇ ਸੀ ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ ਜੋ ਇਨਾ ਵੱਡਾ ਘਾਟਾ ਉਹਨਾਂ ਨੂੰ ਪਿਆ ਹੈ ਜੋ ਵੀ ਸੱਜਣ ਇਹ ਵੀਡੀਓ ਦੇਖੇ ਉਸਾਂ ਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਕੋਈ ਜਨੀਕ ਮਤ ਹੋ ਸਕਦੀ ਹੋਵੇ ਉਸ ਪਰਿਵਾਰ ਦੀ ਮਤ ਜਿਹੜਾ ਨੰਬਰ ਆ ਰਿਹਾ ਸਕਰੀਨ ਤੇ ਇਸ ਨੰਬਰ ਤੇ ਕੰਟੈਕਟ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ